ਹਾਂ, ਵਿੱਕੀ ਦੇ ਤਾਂ ਹੁਣ ਮੱਤ ਤੇ ਪੜਦਾ ਵੀਡੀਓ ਵਿੱਚ ਸਾਰੇ ਭੇਤ ਹੀ ਖੁੱਲ੍ਹ ਗਏ। ਕਿੰਨੀ ਚਤੁਰਾਈ ਕੀਤੀ ਉਸ ਨੇ, ਆਪਣੀ ਘਰਵਾਲੀ ਤੇ ਮਾਂ ਹੀ ਨਹੀਂ ਛੱਡੀ। ਪਹਿਲਾਂ ਤਾਂ ਉਹ ਬਾਹਰ ਹੀ ਠੱਗੀਆਂ ਕਰਦਾ ਹੁੰਦਾ ਸੀ ਤੇ ਪਰ ਹੁਣ ਆਪਣੀ ਮਾਂ ਤੇ ਘਰਵਾਲੀ ਨਾਲ ਵੀ ਕਰਨ ਲੱਗ ਗਿਆ, ਕਿਉਂਕਿ ਉਸ ਨੇ ਆਪਣੇ ਮਾਂ ਦੀਆਂ ਜੋ ਵਾਲੀਆਂ ਲਵਾਈਆਂ ਸੀ, ਕਿਹਾ ਸੀ ਪ੍ਰੀਤ ਨੂੰ ਪਾ ਦਿੰਦੇ ਆ, ਤਾਂ ਉਸ ਨੇ ਉਹਨਾਂ ਪੈਸਿਆਂ ਦਾ ਨਸ਼ਾ ਪੱਤਾ ਕੀਤਾ ਤੇ ਜੇ ਜੋ ਪੈਸੇ ਸੀਗੇ ਉਹ ਤੇ ਉਹਨਾਂ ਦਾ ਉਸ ਨੇ ਥੋੜ੍ਹੇ ਜਿਹਾ ਸੌਦਾ ਪੱਤਾ ਲਿਆਂਦਾ ਤੇ ਬਾਕੀ ਨਸ਼ੇ ਪੱਤੇ 'ਚ ਉਡਾ ਦਿੱਤੇ ਤੇ ਉਹ ਪ੍ਰੀਤ ਨੂੰ ਤੇ ਉਸ ਦੀ ਮੰਮੀ ਨੂੰ ਨਕਲੀ ਵਾਲੀਆਂ ਲਿਆ ਦਿੱਤੀਆਂ। ਤੇ ਜੇ ਉਹ ਅਸਲੀ ਵਾਲੀਆਂ ਲਿਆ ਕੇ ਦਿੰਦਾ ਤਾਂ ਉਸ ਦੀ ਮੰਮੀ ਨੇ ਕਿਹਾ ਸੀ ਕਿ ਮੈਂ ਤੇਰੇ ਨਾਲ ਜਾਂਦੀ ਹਾਂ, ਤਾਂ ਵਿੱਕੀ ਉਸ ਨੂੰ ਲੈ ਕੇ ਨਹੀਂ ਗਿਆ। ਪਰ ਜਦੋਂ ਹੁਣ ਉਹਨਾਂ ਦੀ ਗੁਆਂਢਣ ਆਉਂਦੀ ਹੈ ਤਾਂ ਉਹ ਦੱਸਦੀ ਹੈ ਕਿ ਇਹ ਵਾਲੀਆਂ ਨਕਲੀ ਆ। ਤਾਂ ਇਹ ਸੁਣ ਕੇ, ਸਾਰੀਆਂ ਗੱਲਾਂ ਸੁਣ ਕੇ ਪ੍ਰੀਤ ਦੇ ਮਨ ਦੇ ਵਿੱਚ ਅੰਦਰ ਆਪਣੇ ਆਪ ਨੂੰ ਕੋਸ ਰਹੀ ਹੈ ਕਿ ਵਿੱਕੀ ਮੇਰੇ ਨਾਲ ਕਿੰਨੇ ਝੂਠ ਬੋਲ ਰਿਹਾ ਹੈ ਤੇ ਉਹ ਮੈਨੂੰ ਹੁਣ ਭੱਜ ਕੇ ਵੀ ਗਾਲਾਂ ਵੀ ਕੱਢਣ ਲੱਗ ਗਿਆ ਹੈ। ਤੇ ਜੋ ਉਸਦੀ ਮੰਮੀ ਆ ਤੇ ਉਸ ਤੋਂ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਉਹ ਸਾਰੇ ਪਾਸੇ ਹੀ ਚੱਲ ਪੈਂਦੀ ਹੈ, ਤਾਂ ਉਸ ਨੂੰ ਆਈ ਨਹੀਂ ਪਤਾ ਵੀ ਇਹਨੂੰ ਆਈ ਨੂੰ 4 ਦਿਨ ਹੋ ਗਏ ਆ ਤੇ ਟਕੇ ਟਕੇ ਦੇ ਜਵਾਬ ਉਹ ਵੀ ਸੁਣਾ ਰਹੀ ਹੈ ਕਿ ਭੱਜ ਕੇ ਆਈ ਹੈ, ਇਹਦੀ ਹੁਣੇ ਜ਼ੁਬਾਨ ਲੱਗ ਗਈ ਹੈ, ਕਿਉਂਕਿ ਜਿਹੜੀ ਚੀਜ਼ ਦਾ ਡਰ ਸੀ ਉਹੀ ਹੋਇਆ। ਹੁਣ ਪਛਤਾਵਾ ਕਿਸ ਗੱਲ ਦਾ? ਕਿਉਂਕਿ ਪਹਿਲਾਂ ਤਾਂ ਸੋਨੂ ਨੇ ਆਪਣੀ ਪੱਗ ਵੀ ਉੱਥੇ ਪੈਰਾਂ 'ਚ ਰੱਖ ਦਿੱਤੀ ਸੀ ਕਿ ਤੇਰਾ ਇਸੇ ਨਾਲ ਹੀ ਵਿਆਹ ਕਰ ਦੇਵਾਂਗੇ, ਪਰ ਤੂੰ ਘਰ ਚੱਲ। ਉਦੋਂ ਇਸ ਨੇ ਇਹ ਕਹਿ ਦਿੱਤਾ ਸੀ ਕਿ ਮੈਨੂੰ ਆਪਣੇ ਭਰਾ ਤੋਂ ਖਤਰਾ ਏ, ਪਰ ਉਹਨਾਂ ਦੇ ਹੁਣ ਮਨ ਵਿੱਚ ਨਫ਼ਰਤ ਪੈਦਾ ਹੋ ਗਈ ਤੇ ਨਾ ਹੀ ਅੱਗੇ ਜਾਣ ਜੋਗੀ ਤੇ ਨਾ ਹੀ ਪਿੱਛੇ ਜਾਣ ਜੋਗੀ। ਜੋ ਇਸ ਨੇ ਮੁੰਡਾ ਲੱਭਿਆ ਏ, ਉਹ ਵੀ ਨਸ਼ੇੜੀ ਲੱਭ ਲਿਆ ਤੇ ਜਿਸ ਬੇਰੁਜ਼ਗਾਰੀ ਲੱਭ ਲਿਆ, ਜਿਸ ਕੋਲ ਕੋਈ ਕੰਮ ਹੈ ਨਹੀਂ। ਕੰਮ ਉਹ ਕਿੱਥੋਂ ਕਰੇ, ਕਿਉਂਕਿ ਉਸ ਕੋਲ ਤਾਂ ਪਹਿਲਾਂ ਵੀ ਕੋਈ ਕੰਮ ਨਹੀਂ ਸੀ, ਜਿਸ ਦੇ ਕਰਕੇ ਉਹਨਾਂ ਦੇ ਘਰ ਵਿੱਚ ਪਹਿਲਾਂ ਹੀ ਲੜਾਈ ਪੈਂਦੀ ਹੁੰਦੀ ਸੀ। ਹੁਣ ਕਵਲ ਤੇ ਸੰਦੀਪ ਅਤੇ ਕਰਨ ਅਲੱਗ ਹੋ ਗਏ ਆ ਤੇ ਇਹ ਤਿੰਨ ਜਾਣੇ ਅਲੱਗ ਹੋ ਗਏ ਆ। ਇਸ ਚੀਜ਼ ਦਾ ਪਛਤਾਵਾ ਕਵਲ ਤੇ ਸੰਦੀਪ ਨੂੰ ਵੀ ਹੋ ਰਿਹਾ ਹੈ ਕਿ ਇਸ ਦੀ ਜੋ ਜ਼ਿੰਦਗੀ ਹੈ ਉਹ ਖਰਾਬ ਹੋਈ ਜਾ ਰਹੀ ਹੈ, ਤੇ ਉਹਨਾਂ ਨੂੰ ਇਹ ਵੀ ਪਤਾ ਕਿ ਇਸ ਨੇ ਆਪਣੇ ਆਪ ਹੀ ਕੀਤੀ ਹੈ, ਕੋਈ ਕੁਛ ਦੇਖਿਆ ਨਹੀਂ, ਕੀਤਾ ਨਹੀਂ ਤੇ ਮੂੰਹ ਚੱਕ ਕੇ ਇਸ ਦੇ ਨਾਲ ਤੁਰ ਪਈ ਆ। ਤੇ ਸਾਰੀਆਂ ਕੁੜੀਆਂ ਨੂੰ ਇਹੀ ਉਹ ਸਿੱਖਿਆ ਦੇ ਰਹੇ ਆ ਕਿ ਭਾਈ ਆਪਣਾ ਸੋਚ ਸਮਝ ਕੇ ਘਰੋਂ ਪੈਰ ਪੁੱਟਿਆ ਕਰੋ ਤੇ ਅੱਗੇ ਕੁਛ ਇੱਦਾਂ ਦੇ ਵੀ ਟੱਕਰ ਜਾਂਦੇ ਹੁੰਦੇ ਆ। ਰੀਅਲ ਕਹਾਣੀ ਆ ਜੀ, ਰੀਅਲ ਕਿਸੇ ਨਾਲ ਹੋਈ ਵੀ ਹੁੰਦੀ ਹੈਗੀ ਤੇ ਹੋਈ ਵੀ ਜਾ ਰਹੀ ਆ ਲੋਕਾਂ ਦੇ ਨਾਲ। ਬਹੁਤ ਵਧੀਆ ਸਿੱਖਿਆ ਦੇ ਰਹੇ ਆ, ਕੁੜੀਆਂ ਮੁੰਡਿਆਂ ਨੂੰ ਸਮਝਾ ਰਹੇ ਆ ਕਿ ਇਹੀ ਹਾਲ ਹੀ ਹੁੰਦਾ ਏ। ਹੁਣ ਪ੍ਰੀਤ ਦੇ ਮਨ ਵਿੱਚ ਬਹੁਤ ਡਾਊਟ ਆ ਰਹੇ ਆ। ਪ੍ਰੀਤ ਨੂੰ ਹੁਣ ਸਾਰੀਆਂ ਗੱਲਾਂ ਪਤਾ ਲੱਗਣ ਲੱਗ ਗਈਆਂ ਕਿ ਵਿੱਕੀ ਮੇਰੇ ਨਾਲ ਫਰਾਡ ਕਰ ਰਿਹਾ ਏ, ਮੇਰੇ ਨਾਲ ਧੋਖਾ ਕਰ ਰਿਹਾ ਏ। ਪਹਿਲਾਂ ਉਸਨੇ ਕਿਹਾ ਸੀ ਕਿ ਮੇਰਾ ਭਰਾ ਸਰਕਾਰੀ ਨੌਕਰੀ ਤੇ ਆ, ਜੋ ਕਿ ਇੱਕ ਮਿੱਲ ਵਿੱਚ ਹੀ ਲੱਗਿਆ ਹੋਇਆ ਹੈ, ਕੋਈ ਸਰਕਾਰੀ ਨੌਕਰੀ ਨਹੀਂ। ਫਿਰ ਉਸਨੇ ਬੁਲਟ ਦਾ ਝੂਠਾ ਇਲਜ਼ਾਮ ਲਗਾ ਦਿੱਤਾ ਕਿ ਬੁਲਟ ਮੈਂ ਵੇਚ ਦਿੱਤਾ ਏ, ਜੋ ਉਸਨੇ ਪ੍ਰੀਤ ਨੂੰ ਆਪਣਾ ਦੱਸਿਆ ਸੀ ਕਿ ਇਹ ਮੇਰਾ ਬੁਲਟ ਆ। ਜਦੋਂ ਪ੍ਰੀਤ ਕੇ ਘਰੇ ਮਿਸਤਰੀ ਦਾ ਕੰਮ ਕਰਦਾ ਸੀ ਤਾਂ ਉਦੋਂ ਇੱਕ ਦਿਨ ਉਹ ਬੁਲਟ ਲੈ ਗਿਆ ਸੀ ਤੇ ਜਿਸ ਨੂੰ ਦੇਖ ਕੇ ਪ੍ਰੀਤ ਫਿਦਾ ਹੋ ਗਈ ਤੇ ਪ੍ਰੀਤ ਨੇ ਹੁਣ ਐਡਾ ਸਟੈਪ ਚੱਕ ਲਿਆ ਕਿ ਹੁਣ ਇੱਥੋਂ ਤੱਕ ਹੁਣ ਉਹ ਭੁਗਤ ਰਹੀ ਆ। ਅਜੇ ਤਾਂ ਬਹੁਤ ਕੁਛ ਹੋਣਾ, ਅਜੇ ਤਾਂ ਛਿੱਤਰ ਵੀ ਚੱਲਿਆ ਕਰਨੇ ਆ, ਨਸ਼ੇ ਵੀ ਕਰਿਆ ਕਰਨੇ ਆ, ਅਜੇ ਸਭ ਕੁਛ ਚੱਲੂਗਾ। ਇੱਦਾਂ ਹੀ ਵੀਡੀਓ ਦੇ ਨਾਲ ਜੁੜੇ ਰਹੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ।